ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾਉਂਗੀ ਕਟਹਲ, ਜੋ ਕਿ ਬਹੁਤ ਹੀ ਜਲਦੀ ਮਿੰਟਾਂ ਦੇ ਵਿੱਚ ਬਣ ਕੇ ਹੋ ਜਾਂਦਾ ਰੈਡੀ ਔਰ ਖਾਣ 'ਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਇੱਧਰ ਮੈਂ ਪਾ ਲਿਆ ਸੀਗਾ ਕੜਾਈ 'ਚ ਥੋੜ੍ਹਾ ਜਿਹਾ ਤੇਲ ਔਰ ਨਾਲ ਹੀ ਪਾਤਾ ਕਟਹਲ। ਕਟਹਲ ਨੂੰ ਥੋੜ੍ਹਾ ਜਿਹਾ ਨੂਣ ਪਾ ਕੇ ਭੁੰਨ ਲਵਾਂਗੇ ਔਰ ਇੱਧਰ ਪਿਆਜ਼ ਔਰ ਟਮਾਟਰ ਨੂੰ ਆਪਾਂ ਪਤਲਾ ਪਤਲਾ ਕੱਟ ਲਵਾਂਗੇ, ਜੋ ਕਿ ਆਪਾਂ ਪਿਆਜ਼ ਔਰ ਟਮਾਟਰ ਨੂੰ ਗ੍ਰਾਈਂਡ ਨਹੀਂ ਕਰਾਂਗੇ ਔਰ ਉਸ ਤਰ੍ਹਾਂ ਵੀ ਕਟਹਲ ਬਣ ਕੇ ਬਹੁਤ ਹੀ ਵਧੀਆ ਰੈਡੀ ਹੋ ਜਾਂਦਾ। ਫਿਰ ਆਪਾਂ ਪਾਤਾ ਸੀਗਾ ਤੇਲ ਔਰ ਉਹੀ ਵਾਲੀ ਕੜਾਈ ਧਰਤੀ ਔਰ ਨਾਲ ਹੀ ਪਾਤਾ ਸੀਗਾ ਸਾਬੁਤ ਲਸਣ ਔਰ ਇਹਨੂੰ ਆਪਾਂ ਥੋੜ੍ਹੀ ਕੁ ਦੇਰ ਦੇ ਲਈ ਲਵਾਂਗੇ ਭੁੰਨ, ਜਦੋਂ ਤੱਕ ਇਹ ਬਰਾਊਨ ਨਹੀਂ ਹੁੰਦਾ। ਨਾਲ ਹੀ ਪਾ ਦੇਵਾਂਗੇ ਹਰੀ ਮਿਰਚ ਔਰ ਅਦਰਕ, ਜੋ ਕਿ ਆਪਾਂ ਗ੍ਰਾਈਂਡ ਕਰ ਲਈਆਂ ਸੀਗੀਆਂ ਔਰ ਮੈਂ ਕੱਟ ਕੇ ਰੱਖ ਲਈ ਸੀਗਾ ਟਮਾਟਰ ਔਰ ਪਿਆਜ਼ ਵੀ, ਔਰ ਇਹਨਾਂ ਨੂੰ ਵੀ ਵਿੱਚੇ ਪਾ ਦੇਵਾਂਗੇ ਔਰ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਲਵਾਂਗੇ ਭੁੰਨ। ਭੁੰਨਣ ਤੋਂ ਬਾਅਦ ਚੋਂ ਇਹਦੇ ਵਿੱਚ ਮੈਂ ਪਾ ਦੂੰਗੀ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਥੋੜ੍ਹਾ ਜਿਹਾ ਮਸਾਲਾ ਔਰ ਥੋੜ੍ਹੀ ਜਿਹੀ ਹਲਦੀ। ਨੂਣ ਆਪਾਂ ਨਹੀਂ ਪਾਵਾਂਗੇ ਕਿਉਂਕਿ ਵਰਨਾ ਤੇਜ਼ ਹੋ ਜਾਊਗਾ। ਮੈਂ ਕਟਹਲ ਦੇ ਵਿੱਚ ਪਹਿਲਾਂ ਹੀ ਨੂਣ ਪਾ ਦਿੱਤਾ ਸੀਗਾ ਔਰ ਕਟਹਲ ਦੇ ਵਿੱਚ ਨੂਣ ਬਹੁਤ ਹੀ ਵਧੀਆ ਰਿਹਾ ਸੀਗਾ ਔਰ ਮੈਂ ਦੁਬਾਰਾ ਬਿਲਕੁਲ ਵੀ ਨਹੀਂ ਸੀ ਪਾਇਆ। ਹੁਣ ਆਪਾਂ ਇਹਨੂੰ ਕਰ ਲਵਾਂਗੇ ਵਧੀਆ ਤਰ੍ਹਾਂ ਮਿਕਸ, ਕਿਉਂਕਿ ਅੱਧਾ ਤੇ ਬਿਲਕੁਲ ਬਣ ਗਿਆ ਸੀਗਾ, ਕਿਉਂਕਿ ਆਪਾਂ ਭੁੰਨ ਲਿਆ ਸੀ ਪਹਿਲਾਂ, ਔਰ ਥੋੜ੍ਹੀ ਦੇਰ ਲਈ ਘੱਟ ਫਲੇਮ ਤੇ ਧਰ ਦੇਵਾਂਗੇ। ਔਰ ਇੱਧਰ ਕਟਹਲ ਬਣ ਕੇ ਹੋ ਗਿਆ ਸੀਗਾ ਬਿਲਕੁਲ ਰੈਡੀ।